ਜੀ, ਲਾਈਨ ਤੇ ਹੋ?
ਹਾਂਜੀ ਹਾਂਜੀ ਸਾਹਿਬ, ਲਾਈਨ ਤੇ ਜੀ, ਸੁਣ ਰਿਹਾ ਮੈਂ ਤੁਹਾਡੀ ਆਵਾਜ਼।
ਹਾਂ, ਕਿਉਂਕਿ ਅਸੀਂ ਆਮ ਅਪੀਲ ਨਹੀਂ ਲੋਕਾਂ ਨੂੰ ਕਰ ਰਹੇ ਹਾਲੇ ਕਿ ਤੁਸੀਂ ਫੰਡ ਰੇਜ਼ ਕਰ ਰਹੇ ਆ, ਤੁਸੀਂ ਪੈਸੇ ਦਿਓ। ਅਸੀਂ ਸਿਰਫ ਤੇ ਸਿਰਫ ਹਾਲੇ ਜਿਹੜੀ ਸਮੱਸਿਆ ਆ ਕਿ ਪਰਿਵਾਰਾਂ ਨੂੰ ਬਾਹਰ ਕੱਢਣਾ ਘਰਾਂ ਚੋਂ ਔਰ ਪਰਿਵਾਰਾਂ ਵਾਸਤੇ ਰਾਸ਼ਨ ਪਹੁੰਚਾਉਣਾ, ਉਹਦੇ ਵਾਸਤੇ ਤੁਹਾਨੂੰ ਬੋਟ ਦੀ ਲੋੜ ਹੈ। ਅਸੀਂ ਜਿਸ ਕਰਕੇ ਕਿਉਂਕਿ ਇੱਥੇ ਵੀ ਹਾਲਾਤ ਜਿਹੜੇ ਨੇ ਕੈਨੇਡਾ ਦੇ, ਅਮਰੀਕਾ ਦੇ ਬਹੁਤੇ ਠੀਕ ਨਹੀਂ ਹੈ ਔਰ ਲੋਕਾਂ ਦੇ ਕੋਲ ਆਰਥਿਕ ਪੱਖੋਂ ਬਹੁਤ ਸਮੱਸਿਆ ਚੱਲ ਰਹੀ ਹੈ ਔਰ ਬਹੁਤ ਵੱਡੇ ਦਾਨੀ ਸੱਜਣ ਆਏ ਨੇ ਜਿਹੜੇ ਕਿ ਤੁਹਾਨੂੰ 5 ਲੱਖ ਦੀ ਜਿਹੜੀ ਬੋਟ ਹੈ, ਜੋ ਵੱਡੀ ਬੋਟ ਹੈ, ਉਹਨਾਂ ਨੇ ਐਲਾਨ ਕੀਤਾ ਆ। I think ਕਿ ਤੁਸੀਂ ਜੈਕਾਰਾ ਛੱਡੋਗੇ। ਉਹ ਨੇ ਸਾਡੇ ਰਿਸ਼ਪਾਲ ਦਾਸ ਜੀ, ਵੁੱਡਬਾਇਨ ਬੈਂਕਟ ਅਤੇ ਵੁੱਡਬਾਇਨ ਹੋਟਲ ਦੇ ਮਾਲਕ ਰਿਸ਼ਪਾਲ ਦਾਸ, ਔਰ ਉਹਨਾਂ ਦੇ ਵੱਡੇ ਵੱਡੇ ਬਿਜ਼ਨਸ ਨੇ ਔਰ ਇੱਥੇ ਕਮਿਊਨਿਟੀ ਦੇ ਵਿੱਚ ਗੁਰੂ ਘਰ ਬਣਨਾ ਹੋਵੇ, ਹਸਪੀਟਲ ਵਾਸਤੇ ਉਹਨਾਂ ਨੇ ਹਮੇਸ਼ਾ ਹੀ
ਜੀ।
ਹਾਂਜੀ ਹਾਂਜੀ
ਡੋਨੇਟ ਕੀਤਾ ਆ ਅਤੇ ਅਸੀਂ ਉਹਨਾਂ ਵੱਲੋਂ ਤੁਹਾਨੂੰ ਉਹ 5 ਲੱਖ ਰੁਪਈਆ ਇਸ ਬੋਟ ਲਈ ਦੇ ਰਹੇ ਨੇ। ਮੇਰੇ ਖਿਆਲ ਕਿ ਤੁਹਾਡੀ ਜਿਹੜੀ ਜ਼ਰੂਰਤ ਆ ਰਾਈਟ ਵੇ, ਉਹ ਪੂਰੀ ਹੋ ਗਈ ਆ, ਤਾਂ ਵਾਹਿਗੁਰੂ ਚੜ੍ਹਦੀ ਕਲਾ ਰੱਖੇਗਾ।
ਹਾਂਜੀ
ਰਿਸ਼ਪਾਲ ਦਾਸ ਜੀ ਆਪਣੇ ਪਰਿਵਾਰ ਵੱਲੋਂ, ਆਪਣੇ ਵੁੱਡਬਾਇਨ ਬੈਂਕਟ ਹਾਲ, ਵੁੱਡਬਾਇਨ ਹੋਟਲ ਦੇ ਵੱਲੋਂ ਉਹ 5 ਲੱਖ ਰੁਪਈਆ ਤੁਹਾਨੂੰ ਦੇ ਰਹੇ ਨੇ।
ਹਾਂਜੀ, ਬਹੁਤ ਧੰਨਵਾਦ ਜੀ।
ਸੋ ਅੱਜ ਬੋਟ ਦੀ ਜ਼ਰੂਰਤ ਸੀ, ਬੋਟ ਵਾਸਤੇ ਅਸੀਂ ਇਹ ਜਿਹੜਾ ਕਿ ਇੱਕ ਬੋਟ ਤੁਹਾਡੇ ਲਈ ਇਨਫ ਹੈ। ਤੁਸੀਂ ਜੈਕਾਰਾ ਛੱਡੋਗੇ ਔਰ ਅਸੀਂ ਵਾਹਿਗੁਰੂ ਅੱਗੇ, ਵਾਹਿਗੁਰੂ ਦੇ ਅਸੀਂ ਚਰਨਾਂ ਵਿੱਚ ਅਰਦਾਸ ਕਰੀਏ ਇਹਨਾਂ ਦੀ ਲੰਬੀ ਉਮਰ ਹੋਵੇ, ਬਿਜ਼ਨਸ ਦਿਨ ਦੁੱਗਣੀ ਚੌਗੁਣੀ ਤਰੱਕੀ ਕਰੇ, ਕਿਉਂਕਿ ਜਿਸ ਚੀਜ਼ ਦੀ ਜ਼ਰੂਰਤ ਆ ਉਹ ਜ਼ਰੂਰਤ ਹੀ ਪੂਰੀ ਕਰਨੀ ਚਾਹੀਦੀ ਆ, ਨਾ ਕਿ ਅਸੀਂ 100-100 200-200 ਡਾਲਰ ਇਕੱਠਾ ਕਰਨ ਦੀ ਅਪੀਲ ਕਰੀਏ।
ਬਿਲਕੁਲ ਜੀ। ਹਾਂਜੀ
ਔਰ ਸਿਰਫ ਸਾਨੂੰ ਵੋਟ ਦੀ ਲੋੜ ਹੈ, ਜਿਸ ਚੀਜ਼ ਦੀ ਜ਼ਰੂਰਤ ਆ ਉਹ ਜ਼ਰੂਰਤ ਨੂੰ ਪੂਰਾ ਕਰਨਾ ਚਾਹੀਦਾ, ਇਹ ਸਾਡਾ ਫਰਜ਼ ਬਣਦਾ। ਸੋ ਬੋਟ ਇਹਨਾਂ ਨੇ ਮੰਗੀ ਸੀ, ਬੋਟ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਹਾਂਜੀ
ਸੋ ਗਗਨ ਸਿੱਧੂ ਸਾਹਿਬ, ਤੁਸੀਂ ਜੈਕਾਰਾ ਛੱਡੋਗੇ ਅਤੇ ਰਿਸ਼ਪਾਲ ਦਾਸ ਜੀ ਦਾ ਧੰਨਵਾਦ ਕਰੋਗੇ।
ਹਾਂਜੀ ਬਸ ਸਾਹਿਬ, ਹਾਂਜੀ ਬਸ ਸਾਹਿਬ, ਸਭ ਤੋਂ ਪਹਿਲਾਂ ਤਾਂ ਰਿਸ਼ਪਾਲ ਦਾਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਸਮੁੱਚੀ ਸੰਗਤ ਵੱਲੋਂ ਔਰ ਸਾਡੀ ਜਥੇਬੰਦੀ ਵੱਲੋਂ ਵੀ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ
ਵਾਹਿਗੁਰੂ ਜੀ।
ਔਰ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ
BASSI ਸਾਹਿਬ, BASSI ਸਾਹਿਬ, ਮੈਂ ਬੇਨਤੀ ਹੋਰ ਕਰਦਾ ਕਿ ਸਾਡੀ ਸੰਸਥਾ ਦਾ ਕੋਈ ਅਕਾਊਂਟ ਨੰਬਰ ਨਹੀਂ ਹੈ, ਸੋ ਪਲੀਜ਼ ਜੋ ਇਹ ਸੇਵਾ ਦੇਣੀ ਚਾਹੁੰਦੇ ਨੇ, ਅਸੀਂ ਇਹਨਾਂ ਨੂੰ ਰੋਪੜ ਜੋ ਵਰਕਸ਼ਾਪ ਜਿੱਥੋਂ ਇਹ ਕਾਰਖਾਨੇ ਤੋਂ ਤਿਆਰ ਹੁੰਦੀ ਆ, ਡਾਇਰੈਕਟ ਉਹਨਾਂ ਦਾ ਨੰਬਰ ਪ੍ਰੋਵਾਈਡ ਕਰਵਾ ਦਾਂਗੇ।
ਉਹ ਤੁਸੀਂ
ਹਾਂ ਗਗਨ ਜੀ, ਨੰਬਰ ਨਾ ਮੈਂ ਤੁਹਾਡੇ ਵਾਲਾ ਜਿਹੜਾ 19347 ਵਾਲਾ ਗਾ, ਕਿਉਂਕਿ ਮੇਰੇ ਕੋਲ ਵੀਰੇ ਤੁਹਾਡਾ ਡਾਇਰੈਕਟ ਇਹ ਨੰਬਰ ਸੀਗਾ ਤੇ ਮੈਂ ਇਹ ਡਿਸਪਲੇ ਕੀਤਾ ਹੋਇਆ।
ਹਾਂਜੀ ਹਾਂਜੀ ਹਾਂ ਨਹੀਂ ਗੁਰਪ੍ਰੀਤ ਜੀ, ਇਸ ਤਰ੍ਹਾਂ ਦੇ ਨੰਬਰ ਕੋਈ ਗੱਲ ਨਹੀਂ, ਤੁਸੀਂ ਮੇਰਾ ਦੇ ਦਿਓ, ਕੋਈ ਦਿੱਕਤ ਨਹੀਂ, ਮੈਂ ਗੱਲ ਕਰ ਲਾਂਗਾ। ਬਟ ਜਥੇਬੰਦੀ ਦਾ ਔਰ ਸਾਡਾ ਕੋਈ ਅਕਾਊਂਟ ਨਹੀਂ ਹੈ, ਨਾ ਹੀ ਅਸੀਂ, ਕਿਉਂਕਿ ਦੇਖੋ ਜੀ ਇਹ ਦਸਵੰਧ ਲੋਕਾਂ ਦਾ ਤਿਲ ਫੁੱਲ ਦਾ ਹੁੰਦਾ, ਸੋ ਅਸੀਂ ਨਹੀਂ ਚਾਹੁੰਦੇ ਕਿ ਹਾਂਜੀ ਨਹੀਂ ਬਿਲਕੁਲ
ਅਸੀਂ ਜਿਸ ਕਰਕੇ ਅਸੀਂ ਵੀ ਜਿਸ ਕਰਕੇ ਅੱਜ ਕੋਈ ਵੀ ਰੇਡੀਓ ਥਾਨ ਕੋਈ ਵੀ ਪੈਸਾ ਇਕੱਠਾ ਕਰਨ ਦਾ ਐਲਾਨ, ਕੋਈ ਵੀ ਅਪੀਲ ਨਹੀਂ ਕਰ ਰਹੇ, ਸਿਰਫ ਤੇ ਸਿਰਫ ਤੁਹਾਡੀ ਵੋਟ ਦੀ ਜ਼ਰੂਰਤ ਨੂੰ, ਕਿਉਂਕਿ ਸਭ ਤੋਂ ਪਹਿਲਾਂ ਅੱਜ ਮੇਨ ਜਿਹੜਾ ਕਾਜ਼ ਹੈ ਔਰ ਜ਼ਰੂਰਤ ਜਿਹੜੀ ਆ ਉਹ ਇਸ ਵੇਲੇ ਨਾ ਕਿ ਇੱਥੇ ਜਾ ਕੇ ਫੋਟੋ ਖਿਚਾਉਣ ਦੀ ਹੈ ਜਿੱਦਾਂ ਐਮਐਲਏ ਕਰ ਰਹੇ ਨੇ, MLA ਕੀ ਕਰਦੇ ਨੇ, ਮੈਨੂੰ ਪਤਾ ਲੱਗਿਆ ਕਿ ਉਹ ਬੋਟ ਜਿਹੜੀ ਇੱਕ ਆ ਤਾਂ ਉਹ ਹੋਲਡ ਕਰਾ ਕੇ ਬਹਿ ਜਾਂਦੇ ਨੇ, ਨਾਲ ਉਹਨਾਂ ਦੇ 6-7 ਗਨਮੈਨ ਬਹਿ ਜਾਂਦੇ ਨੇ, ਤਾਂ ਉਹ ਪਾਣੀ ਵਿੱਚ ਜਾ ਕੇ ਫੋਟੋ ਖਿਚਾ ਕੇ ਆ ਜਾਂਦੇ ਨੇ।
ਹਾਂਜੀ ਨਹੀਂ ਜੀ ਨਹੀਂ, ਬਿਲਕੁਲ ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹਦੇ ਕਰਕੇ ਕਿੰਨੀ ਮਤਲਬ ਮੁਸ਼ਕਲ ਆਉਂਦੀ ਹੈ, ਕਿੰਨੀ ਬਿਹਾਈਂਡ ਹੁੰਦਾ ਆ ਰਾਸ਼ਨ ਪਹੁੰਚਾਉਣਾ। ਔਰ ਉਹਦੇ ਨਾਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ MLA ਸਾਹਿਬਾਨ ਨੂੰ, ਔਰ ਠੀਕ ਹੈ ਕਿ ਤੁਹਾਡੇ ਜਿਹੜੇ ਹੈੱਡ ਨੇ Punjab ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਸਿਹਤ ਇੱਕ ਤਾਂ ਠੀਕ ਹੋਵੇ ਬੜੀ ਜਲਦੀ, ਤੰਦਰੁਸਤੀ ਦੀ ਉਹਨਾਂ ਅਸੀਂ ਅਰਦਾਸ ਕਰੀਏ ਮਾਨ ਸਾਹਿਬ ਦੀ, ਬੜੀ ਜਲਦੀ ਠੀਕ ਹੋ ਕੇ ਰਾਹਤ ਫੰਡ ਜਿਹੜਾ ਐਲਾਨ ਕਰਨ ਅਤੇ ਲੋਕਾਂ ਦੀ ਆਵਾਜ਼ ਹੈ ਕਿ ਮੁੱਖ ਮੰਤਰੀ ਸਾਹਿਬ ਜਲਦੀ ਠੀਕ ਹੋਣ। ਸੋ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਦਾਸ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਰਛਪਾਲ ਦਾਸ ਜੀ ਨੂੰ, ਉਹਨਾਂ ਦੇ ਸਪੁੱਤਰਾਂ ਨੂੰ, ਬਿਜ਼ਨਸ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਵੁੱਡਬਨ ਬੈਂਕਟ ਹਾਲ ਤੇ ਵੁੱਡਬਾਈਨ ਹੋਟਲ ਦੇ ਵੱਲੋਂ ਇਹ 5 ਲੱਖ ਰੁਪਈਆ ਜਿਹੜਾ ਆ, ਇਹ ਤੁਹਾਡਾ ਅਸੀਂ ਨੰਬਰ ਦੇ ਦੇਵਾਂਗੇ, ਉਹ ਤੁਹਾਨੂੰ ਪਹੁੰਚਾ ਦੇਣਗੇ।
ਇਹ ਨੰਬਰ ਦੇ ਦਿਆਂਗੇ, ਬਾਕੀ ਰਛਪਾਲ ਜੀ ਨਾਲ ਮੈਂ ਕੋਆਰਡੀਨੇਸ਼ਨ ਕਰ ਲੂੰ ਤੇ ਗਗਨ ਜੀ ਨਾਲ ਜੀ।
ਹਾਂਜੀ ਬਿਲਕੁਲ, ਮੈਂ ਨਾ ਫਿਰ ਉਸ ਤੋਂ ਬਾਅਦ ਗੁਰਪ੍ਰੀਤ ਜੀ ਰੋਪੜ ਵਾਲਿਆਂ ਨਾਲ ਗੱਲ ਹਾਂਜੀ, ਡਾਇਰੈਕਟ ਇਹਨਾਂ ਨਾਲ ਕਰਵਾ ਕੇ ਉਹ ਪੇਮੈਂਟ ਉਹਨਾਂ ਨੂੰ ਕਰ ਦੇਣਗੇ।
ਗਗਨ ਜੀ ਕੋਈ ਗੱਲ ਨਹੀਂ, ਉਹ ਵੀ ਦੋਸਤ ਨੇ, ਤੁਸੀਂ ਵੀ ਆਪਣੇ ਬਚਪਨ ਦੇ ਆੜੀਓ, ਆਪਾਂ ਕਰ ਲੈਣਾ ਮੈਂ ਉਹਨਾਂ ਨਾਲ।
ਤੁਹਾਡਾ ਮਿਹਰਬਾਨੀ, ਸਾਡੀ ਮਜਬੂਰੀ ਹੈ ਜੀ ਰਾਸ਼ਨ ਕਰਕੇ ਗਏ, ਨਹੀਂ ਤਾਂ ਕੋਈ ਦਿੱਕਤ ਨਹੀਂ ਸੀ।
ਨਹੀਂ ਨਹੀਂ ਨਹੀਂ, ਅਸੀਂ ਵੀ ਇਹੋ ਚਾਹੁੰਦੇ ਕਿ ਜਿਹੜੀ ਚੀਜ਼ ਦੀ ਲੋੜ ਆ ਉਹ ਮਿਲਣੀ ਚਾਹੀਦੀ ਹੈ, ਕਿਉਂਕਿ ਅਸੀਂ ਹਾਲੇ ਜਾਇਜ਼ਾ ਲੈ ਰਹੇ ਹਾਂ, ਹਾਲੇ ਦੇਖਦੇ ਹਾਂ, ਵੱਖ ਵੱਖ DC ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਹਾਲੇ ਗਗਨ ਜੀ ਜਿੰਨਾ ਚਿਰ ਪਤਾ ਨਹੀਂ ਲੱਗਦਾ ਕਿ ਕਿਹੜੇ ਪਿੰਡ ਜਿਹੜੇ ਨੇ ਕੀ ਨੁਕਸਾਨ ਉਹਨਾਂ ਨੂੰ ਹੋਇਆ, ਕਿਹੜਾ ਕਿਹੜਾ ਨੁਕਸਾਨ ਹੈ, ਕਿਹੜਾ ਅਰਜੈਂਟ ਚੀਜ਼ ਚਾਹੀਦੀ ਹੈ।
ਇੱਕ ਮਾਫ ਕਰਨਾ ਇੱਕ,
ਘਰ ਵਿੱਚ ਵਰਤਣ ਵਾਲੇ ਭਾਂਡੇ ਵੀ ਰੁੜ ਗਏ ਨੇ, ਰਜਾਈਆਂ, ਤਲਾਈਆਂ, ਬਿਸਤਰੇ ਵੀ ਚਲੇ ਗਏ ਨੇ, ਮੰਜੇ ਵੀ ਟੁੱਟ ਗਏ ਨੇ।
ਹਾਂਜੀ ਬਸ ਸਾਹਿਬ, ਇੱਕ ਮੈਂ ਇੱਕ ਬੇਨਤੀ ਕਰ, ਇੱਕ ਵਾਰ ਸਾਹਿਬ ਬੇਨਤੀ ਇਹ ਹੈ ਕਿ ਚਲੋ ਸੰਗਤ ਨੇ ਇਸ ਮੈਂ ਆਪਣੀ ਕਾਲ ਤੋਂ ਬਾਅਦ ਜੋ ਦਸਵੰਧ ਵਗੈਰਾ ਕੱਢਣਾ ਹੁੰਦਾ, ਇੱਕ ਮੈਂ ਬੇਨਤੀ ਕਰਦਾ ਕਿ ਚਲੋ ਬੋਟ ਵਗੈਰਾ ਤਾਂ ਆਪਣੇ ਕੋਲ ਪ੍ਰੋਵਾਈਡ ਹੋ ਜਾਣੀ ਹੈ, ਬਟ ਉਸ ਤੋਂ ਬਾਅਦ ਦਿੱਕਤ ਆਉਂਦੀ ਹੈ ਜਦੋਂ ਪਾਣੀ ਉਤਰਿਆ ਉਦੋਂ ਡੀਜ਼ਲ ਵਗੈਰਾ ਜਾਂ ਕਣਕ ਜੋ ਆਪਾਂ ਇਹਨਾਂ ਨੇ ਹੁਣ ਤਾਂ ਝੋਨਾ ਤਾਂ ਸਮਾਂ ਲੰਘ ਗਿਆ, ਹੁਣ ਕਣਕ ਵਗੈਰਾ ਆਪਾਂ ਕਹਿ ਰਹੇ ਹਾਂ ਜੀ, ਇਹ ਵੀ 50% ਦੇ ਏਰੀਏ ਦੇ ਵਿੱਚ ਬੀਜੀ ਜਾਵੇ ਤਾਂ ਬਹੁਤ ਵੱਡੀ ਗੱਲ ਹੋਊਗੀ।
ਹਾਂਜੀ
ਉਸ ਸਮੇਂ ਜ਼ਿਮੀਂਦਾਰਾਂ ਨੇ ਆਪਣੇ ਵਾਹਣ ਪੱਧਰ ਕਰਨੇ ਆ ਕਿਉਂਕਿ ਰੇਤਾ 5-5 ਫੁੱਟ ਤੱਕ ਚੜ੍ਹ ਚੁੱਕਿਆ।
ਜੀ
ਸੋ ਅਸੀਂ ਜਥੇਬੰਦੀ ਵੱਲੋਂ ਇੱਕ ਇਹ ਵੀ ਅਪੀਲ ਕੀਤੀ ਆ ਗੌਰਮੈਂਟ ਨੂੰ ਵੀ ਜੋ ਰੇਤਾ ਜ਼ਿਮੀਂਦਾਰ ਦੇ ਵਾਹਣ ਦੇ ਵਿੱਚ ਆ ਗਿਆ, ਜੋ ਕਿਸੇ ਜ਼ਿਮੀਂਦਾਰ ਦਾ 2 ਏਕੜ ਆ, 4 ਏਕੜ ਆ, ਜੋ ਰੇਤਾ ਚੱਲ ਕੇ ਉਹਦੇ ਵਿੱਚ 4 ਫੁੱਟ 5 ਫੁੱਟ ਚੜ੍ਹ ਗਿਆ, ਦੇਖੋ ਨੁਕਸਾਨ ਵੀ ਜ਼ਿਮੀਂਦਾਰ ਦਾ ਹੋਇਆ, ਵਾਹਣ ਵੀ ਜ਼ਿਮੀਂਦਾਰ ਦਾ ਸੀ, ਪਰਿਵਾਰ ਵੀ ਉਸਦਾ ਉਜੜਿਆ।
ਜੀ ਜੀ
ਜੋ ਰੇਤ ਉਸਦੇ ਖੇਤ ਵਿੱਚ ਆ ਗਈ, ਉਸ ਨੂੰ ਵੇਚਣ ਦਾ ਇੰਨਾ ਕੁ ਹੱਕ ਸਰਕਾਰ ਦੇਵੇ ਵੀ ਉਹ ਆਪਣੀ ਰੇਤ ਵੇਚ ਕੇ ਵਾਹਣ ਦੇ ਵਿੱਚ ਜੋ ਆਈ ਆ ਉਹ ਆਪਣਾ ਪਰਿਵਾਰ ਦਾ ਗੁਜ਼ਾਰਾ ਕਰ ਸਕੇ ਔਰ ਫਿਰ ਪੈਰਾਂ ਤੇ ਖੜਾ ਹੋ ਸਕੇ। ਅਸੀਂ ਆਪਣੀ ਜਥੇਬੰਦੀ ਵੱਲੋਂ ਮਿਸਲ ਸਤਲੁਜ ਵੱਲੋਂ ਇਹ ਇੱਕ ਗੌਰਮੈਂਟ ਨੂੰ ਅਪੀਲ ਵੀ ਕਰ ਰਹੇ ਹਾਂ, ਜੋ ਹੜ੍ਹ ਪ੍ਰਭਾਵਿਤ ਪਰਿਵਾਰ ਨੇ, ਕਿਸਾਨ ਜ਼ਿਮੀਂਦਾਰ ਨੇ, ਜੋ ਉਹਨਾਂ ਦੇ ਖੇਤ ਵਿੱਚ ਰੇਤ ਆਈ ਆ ਹੜ੍ਹਾਂ ਦੀ ਮਾਰ ਤੋਂ ਬਾਅਦ, ਉਹਨਾਂ ਨੂੰ ਤੁਸੀਂ ਪਰਮਿਸ਼ਨ ਦਿਓ, ਕਿਉਂਕਿ ਜ਼ਿਆਦਾ ਏਰੀਆ ਨਹੀਂ ਹੈ ਵੀ ਤੁਸੀਂ ਆਪਣੀ ਰੇਤ ਖੇਤ ਦੇ ਵਿੱਚੋਂ ਵੇਚ ਸਕਦੇ ਹੋ। ਉਹ ਹੋਰ ਕਿਸੇ ਸਮੇਂ ਦੀ ਇਹਨਾਂ ਨੂੰ ਚੀਜ਼ ਦੀ ਜ਼ਰੂਰਤ ਨਹੀਂ, ਇੰਨੀ ਕੁ ਚੀਜ਼ ਨਾਲ ਹੀ ਉਹ ਖੜੇ ਹੋ ਜਾਣਗੇ। ਔਰ ਦੂਸਰੀ ਬੇਨਤੀ ਮੈਂ ਇਹੀ ਕਰਦਾ ਕਿ ਜੋ ਡੀਜ਼ਲ ਆ ਜਾਂ ਕਣਕ ਦੀ ਜ਼ਰੂਰਤ ਹੈ, ਇਹ ਪਾਣੀ ਉਤਰੇ ਤੋਂ ਬਾਅਦ ਪੈਣੀ ਆ। ਜੇ NRI ਵੀਰਾਂ ਨੇ ਦਸਵੰਧ ਇਕੱਠਾ ਕਰਨਾ, ਸੋ ਥੋੜੀ ਵੇਟ ਕਰਨ। ਹੁਣ ਇੱਥੇ ਇੱਕ ਵਾਰ ਵੋਟਾਂ ਦੀ ਜ਼ਰੂਰਤ ਆ, ਉਹ
ਗੁਰਪ੍ਰੀਤ ਜੀ, ਸ਼ੋਅ ਕਰੋ ਸੀਨ ਜਿਹੜੇ ਨੇ ਪਲੀਜ਼, ਮੈਂ ਤੁਹਾਨੂੰ ਬੇਨਤੀ ਕਰ ਰਿਹਾ ਬਾਰ-ਬਾਰ ਕਿ ਉਹ ਸੀਨ ਤੁਸੀਂ ਜਿਹੜੇ ਆ ਉਹ ਮਸਟ ਰਿਲੇ ਕਰੋ ਟੈਲੀਵਿਜ਼ਨ ਤੇ, ਔਰ ਤਾਂ ਕਿ ਅਸੀਂ ਲੋਕਾਂ ਨੂੰ ਦੱਸੀਏ ਕਿ ਇਹੋ ਜਿਹੇ ਹਾਲਾਤ ਨੇ, ਔਰ ਅਸੀਂ ਨੰਬਰ ਆਫ ਕਮਰਸ਼ੀਅਲ ਵੀ ਜਿਹੜੇ ਆ ਡ੍ਰੌਪ ਕਰ ਰਹੇ ਆ।
ਹਾਂਜੀ
ਸੋ ਅਸੀਂ ਇਹ ਜਾਣਕਾਰੀ ਦੇ ਦਈਏ ਕਿ ਇੱਕ ਬੋਟ ਦਾ ਹੋਣਾ ਕਿੰਨਾ ਜ਼ਰੂਰੀ ਹੈ।
ਹਾਂਜੀ,
ਸੋ ਜਿਹੜੀ ਕਿ ਤੁਸੀਂ ਮਦਦ ਕੀਤੀ ਹੈ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ
ਬਿਲਕੁਲ
ਬਿਲਕੁਲ ਜੀ, ਬਸ ਜਿਵੇਂ ਹੁਣ ਵੋਟ ਹੋਰ ਹੋਣਗੀਆਂ ਜਿੰਨੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਕੋਲੇ ਫਿਲਹਾਲ ਤਾਂ ਜਿਵੇਂ ਰਾਹਤ ਦੇਣ ਵਾਲੀ ਗੱਲ ਹੈ, ਉਦੋਂ ਬਾਅਦ ਚ ਉਹਨਾਂ ਦੀ ਫੇਰ ਮਦਦ ਹੋਣੀ ਆ।
ਰੱਖੇ।
ਜਿਵੇਂ ਹੁਣ ਇੱਕ ਨੌਜਵਾਨ ਸਕਰੀਨ ਤੇ ਇਸ ਵੇਲੇ ਦਿਖਾ ਰਹੇ ਆ ਜੀ, ਕਿਵੇਂ ਆਪਣੇ ਨਿੱਕੇ ਨਿੱਕੇ ਦੋ ਨਿਆਣਿਆਂ ਨੂੰ ਇੱਕ ਉਹ ਕੜਾਹੇ ਦੇ ਵਿੱਚ ਮਤਲਬ ਕਿ ਬਿਠਾ ਕੇ ਉਹ ਪਾਣੀ ਪਾਰ ਕਰਾ ਰਿਹਾ ਹੈਗਾ।
ਬਿਲਕੁਲ
ਸੋ ਇੰਨੀ ਮੁਸ਼ਕਲ ਦੇ ਵਿੱਚ ਇਹ ਲੋਕ ਫਸੇ ਹੋਏ ਨੇ। ਸਾਡੇ ਲਈ ਸ਼ਾਇਦ ਸਕਰੀਨ ਤੇ ਦੇਖ ਕੇ ਤੇ ਇਹਨੂੰ ਇੱਕ ਇਗਨੋਰ ਕਰ ਦੇਣਾ ਜਾਂ ਦੇਖ ਕੇ ਐਂ ਕਹਿ ਦੇਣਾ ਕਿ ਹਾਏ ਕਿੰਨੇ ਦੁਖੀ ਆ, ਅਸਲ ਦੁੱਖ ਉਹਨਾਂ ਲੋਕਾਂ ਦਾ ਅਸੀਂ ਸ਼ਾਇਦ ਨਹੀਂ ਮਹਿਸੂਸ ਨਹੀਂ ਕਰ ਸਕਦੇ, ਪਰ ਜਿੰਨਾ ਵੀ ਕਰ ਸਕਦੇ ਆ ਅਸੀਂ ਸਿਰਫ ਆਓ ਰਲ ਮਿਲ ਕੇ ਅਰਦਾਸ ਬੇਨਤੀ ਕਰੀਏ, ਦਸਵੰਧ ਕੱਢੀਏ।
ਜੀ
ਇਸ ਵੇਲੇ ਮਿਸਲ ਸਤਲੁਜ ਤੋਂ ਸਾਡੇ ਨਾਲ ਜਿਵੇਂ ਗਗਨ ਸਿੱਧੂ ਸਾਹਿਬ ਜੁੜੇ ਨੇ, ਇਹਨਾਂ ਵੱਲੋਂ ਰਾਹਤ ਕਾਰਜ। ਬਸ ਸਾਹਿਬ ਇਹਨਾਂ ਇਸ ਮਿਸਲ ਸਤਲੁਜ ਬਾਰੇ ਮੈਂ ਦੱਸ ਦਿਆਂ ਵੀ ਇਹ ਨਾ ਤਾਂ ਇਹ ਨਵੀਂ ਕੋਈ ਸੰਸਥਾ ਹੋਣ ਦੇ ਵਿੱਚ ਆਈ ਕਿ ਸਿਰਫ ਹੜ੍ਹਾਂ ਦੇ ਦੌਰਾਨ ਹੀ ਜਿਵੇਂ ਹੁੰਦਾ ਨਾ ਕੋਈ ਮੌਕਾ ਭਿੜਿਆ ਨਾਲ ਹੀ ਬਣ ਗਈ। ਇਹ ਪੁਰਾਣੀ ਸੰਸਥਾ, ਸਾਡੇ ਪਿੰਡਾਂ ਦੇ ਨੌਜਵਾਨ ਆਗੂ ਇਹ ਜਿੱਥੇ ਇਹੋ ਜਿਹੇ ਕੁਦਰਤੀ ਆਫਤ ਦੌਰਾਨ ਇਹ ਖੜਦੇ ਨੇ, ਉੱਥੇ ਨੌਜਵਾਨਾਂ ਨੂੰ ਚੰਗੀ ਸਿਹਤ ਪ੍ਰਤੀ ਵੀ ਗਾਈਡ ਕਰਦੇ ਨੇ, ਉਹਨਾਂ ਨੂੰ ਐਜੂਕੇਟ ਕਰਦੇ ਨੇ। ਸੋ ਇਹ ਇਹੋ ਜਿਹੀਆਂ ਸੰਸਥਾਵਾਂ Punjab ਦੇ ਵਿੱਚ ਹੋਰ ਪ੍ਰਫੁੱਲਤ ਹੋ ਸਕਣ, ਇਹ ਸਾਡੀ ਸ਼ੁਭ ਕਾਮਨਾ ਇਹਨਾਂ ਨੂੰ।
ਜੀ, ਅਸੀਂ ਬਹੁਤ ਜਲਦੀ ਕੁਝ ਰਿਪੋਰਟਰਸ ਨੂੰ ਲਿਆ ਰਹੇ ਲਾਈਨ ਤੇ। ਸੋ ਗਗਨ ਜੀ, ਜਿਹੜਾ ਤੁਹਾਡਾ ਮੇਨ ਮਤਲਬ ਜਿਹੜਾ ਮੈਂ ਕਹਿ ਸਕਦਾ ਕਿ ਡਿਮਾਂਡ ਸੀ, ਜਿਹੜੀ ਕਿ ਬਹੁਤ ਜ਼ਰੂਰਤ ਸੀ ਰਾਈਟ ਵੇ ਤੁਹਾਨੂੰ ਬੋਟ ਦੀ, ਵੱਡੀ ਬੋਟ ਦੀ, ਉਹ ਤੁਹਾਡੀ ਇੱਕ ਪਰਿਵਾਰ ਨੇ ਪੂਰੀ ਕਰ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ,
ਸੋ ਉਹ ਪਰਿਵਾਰ ਤੁਹਾਡੇ ਨਾਲ ਤਾਲਮੇਲ ਕਰੇਗਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਕੋਈ ਵੀ ਹੋਰ ਫੰਡ ਜਿਹੜਾ ਆ ਪਰਿਵਾਰਾਂ ਵਾਸਤੇ, ਉਹਦੇ ਵਾਸਤੇ ਅਪੀਲ ਨਹੀਂ ਕਰ ਰਹੇ।
ਬਿਲਕੁਲ ਜੀ, ਬਿਲਕੁਲ
ਬਿਲਕੁਲ ਹਾਲੇ ਸਾਨੂੰ ਕਾਲ ਨਹੀਂ ਕਰਨਾ, ਤੁਹਾਡੇ ਵੱਲ ਕਾਲ ਆ ਰਹੇ ਨੇ।
ਬਿਲਕੁਲ
ਸੋ ਇੱਕ ਬੋਟ ਜਿਹੜੀ ਹੈ ਚਾਹੀਦੀ ਸੀ, ਉਹ ਅਸੀਂ ਹੁਣ ਪ੍ਰੋਵਾਈਡ ਕਰਤੀ ਆ। ਉਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਕਿ ਜਿੰਨੇ ਚਿਰ ਪਾਣੀ ਦਾ ਲੈਵਲ ਥੱਲੇ ਨਹੀਂ ਆਉਂਦਾ, ਕੀ ਕੀ ਨੁਕਸਾਨ ਹੋਇਆ, ਕਿਹੜੇ ਕਿਹੜੇ ਪਿੰਡ ਦਾ, ਕਿਹੜੇ ਕਿਹੜੇ ਪਰਿਵਾਰ ਦਾ ਜ਼ਿਆਦਾ ਨੁਕਸਾਨ ਹੋਇਆ ਕੀ ਹੈ, ਜ਼ਰੂਰਤ ਕਿਸ ਚੀਜ਼ ਦੀ ਆ, ਉਹਦੇ ਬਾਰੇ ਵਿੱਚ ਆਪਾਂ ਫਿਰ ਗੱਲਬਾਤ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ
ਕਮਿਊਨਿਟੀ ਜੋ ਕਹੂਗੀ ਉਹ ਕਰਾਂਗੇ, ਪਰ ਹਾਲੇ ਹੁਣ ਕਿਸੇ ਕਿਸਮ ਦੀ ਅਸੀਂ ਅਪੀਲ ਨਹੀਂ ਕਰਾਂਗੇ ਔਰ ਕੋਈ ਵੀ ਪੈਸਾ ਦਿੱਤਾ ਜਾਵੇ। ਸਿਰਫ ਤੇ ਸਿਰਫ ਬੋਟ ਦੀ ਜ਼ਰੂਰਤ ਸੀ ਅਤੇ ਬੋਟ ਜਿਹੜੀ ਆ, ਅਸੀਂ ਇਹ ਵੀ ਤੁਹਾਨੂੰ ਵੀ ਬੇਨਤੀ ਕਰਾਂਗੇ ਕਿ ਪੋਲੀਟੀਸ਼ੀਅਨ ਤੋਂ ਤੁਸੀਂ ਗੁਰੇਜ਼ ਕਰਨਾ, ਕਿਉਂਕਿ ਤੁਸੀਂ ਦਿੱਕਤ ਨਾ ਆਵੇ ਇਸ ਬੋਟ ਨੂੰ, ਤੁਸੀਂ ਸਹੀ ਕੰਮ ਚਲਾਓ ਤਾਂ ਕਿ ਇਹ ਕੁਝ ਪੋਲੀਟੀਸ਼ੀਅਨ ਲੋਕਾਂ ਨੇ ਸਾਨੂੰ ਦੱਸਿਆ ਆ, ਮਾਈਂਡ ਨਾ ਕਰਨ ਪੋਲੀਟੀਸ਼ੀਅਨ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿਹੜੀ ਪਾਰਟੀ ਦੇ, ਉਹ ਜਾ ਕੇ ਫਿਰ ਬੋਟ 'ਚ ਜਾ ਕੇ ਫਿਰ ਫੋਨ ਕਰ ਦਿੰਦੇ ਆ, ਹੋਲਡ ਕਰ ਲੈਂਦੇ ਆ।
ਬਿਲਕੁਲ ਹਾਂਜੀ
ਉੱਥੇ ਨੇ ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਜੀ ਐਮਐਲਏ ਚੜ੍ਹਨਾ, ਐਮਐਲਏ ਦੇ ਨਾਲ ਪੰਜ ਛੇ ਗਨਮੈਨ ਬਹਿ ਜਾਂਦੇ ਆ, ਤਾਂ ਉਹ ਵਜਨ ਪੂਰਾ ਹੋ ਜਾਂਦਾ ਤੇ ਉਹਦੇ ਨਾਲ ਜਿਹੜਾ ਸਮੱਗਰੀ, ਜਿਹੜਾ ਖਾਣਾ ਪੀਣਾ ਪਿੰਡ ਨੂੰ ਪਹੁੰਚਾਉਣਾ ਲੋੜ ਆ, ਉਹ ਲੇਟ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਜਦ ਕਿ ਉਹਨਾਂ ਨੇ ਫੋਟੋ ਖਿਚਾਉਣੀ ਹੁੰਦੀ ਇਕੱਲੀ, ਹੋਰ ਤਾਂ ਕੁਝ ਕਰਨਾ ਨਹੀਂਗਾ, ਤਾਂ ਉਹ ਬਾਹਰ ਪਾਣੀ ਦੇ ਕੋਲ ਖੜ ਕੇ ਫੋਟੋ ਖਿਚਾ ਕੇ ਚੱਲ ਜਾਣ ਜੇ ਉਹਨਾਂ ਨੂੰ ਚਾਅ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਸੋ ਅਸੀਂ ਅਰਦਾਸ ਕਰੀਏ ਸਾਡੇ PUNJAB ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਲਦੀ ਵਿੱਚ ਸਿਹਤ ਠੀਕ ਹੋਵੇ। ਉਹ ਕਾਫੀ ਸਖਤ ਬਿਮਾਰ ਦੱਸੇ ਜਾਂਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰਨ ਅਤੇ PUNJAB ਦੀ ਬਾਗਡੋਰ ਜਿਹੜੀ ਹੈ ਸੰਭਾਲੀ ਹੋਈ ਹੈ, ਤਾਂ ਲੋਕਾਂ ਦਾ ਦਰਦ ਜਿਹੜਾ ਹੈ ਸੁਣਨਗੇ ਅਤੇ ਲੋਕਾਂ ਦੀ ਮਦਦ ਸਾਨੂੰ ਪੂਰੀ ਆਸ ਹੈ ਕਿ ਉਹ ਜ਼ਰੂਰ ਪੂਰੀ ਕਰਨਗੇ।
ਬਿਲਕੁਲ।
ਅਤੇ ਪਹਿਲਾਂ ਅਸੀਂ ਅਰਦਾਸ ਕਰੀਏ ਕਿ ਉਹ ਤੰਦਰੁਸਤ ਹੋ ਕੇ ਜਿਹੜਾ ਬਹੁਤ ਜਲਦੀ ਹੈ ਜੀ ਮੈਦਾਨ ਆਉਣ ਅਤੇ ਫਤਿਹ ਕਰਨ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਬੜੀ ਮਿਹਰਬਾਨੀ ਗਗਨ ਜੀ, ਅਸੀਂ ਕੁਝ ਰਿਪੋਰਟਰ ਲਿਆ ਰਹੇ ਵੱਖ ਵੱਖ ਜ਼ਿਲ੍ਹਿਆਂ ਤੋਂ।
ਸ਼ੁਕਰੀਆ ਜੀ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ।
Exceptional hospitality at an economical price. Located close to the Toronto Pearson International Airport and connected to a large banquet and conventions facility. Luxurious accommodation and complimentary breakfast, free parking and free Wi-Fi. We will ensure that your stay with us is a fabulous one. For reservations, visit woodbinehotels.com or call today at 416-743-9997. Woodbine Hotel and Suites, exceptional hospitality at an economical price. Located close to the Toronto Pearson International Airport and connected to a large banquet and conventions facility. Luxurious accommodation and complimentary breakfast, free parking and free Wi-Fi. We will ensure that your stay with us is a fabulous one. For reservations, visit woodbinehotels.com or call today at 416-743-9997. Woodbine Hotel. Your event hosted at the prestigious Woodbine Banquet Hall is a dream come true.